ਮਿੰਟੂ ਜੀ, ਗੱਲਾਂ ਬਾਤਾਂ ਨਾ ਜਿਹੜੀਆਂ ਕੱਲ੍ਹ ਪਰਸੋਂ ਦੀਆਂ ਚੱਲ ਰਹੀਆਂ ਨੇ, ਚਾਹੇ ਉਹ ਹਿੰਦੁਸਤਾਨ ਦੇ ਹਿਸਾਬ ਨਾਲ ਵੇਖ ਲਈਏ, ਚਾਹੇ ਉਹ ਪੂਰੇ ਵਰਲਡ ਦੇ ਹਿਸਾਬ ਨਾਲ ਦੇਖ ਲਈਏ, ਅੱਤਵਾਦੀ ਹਮਲੇ ਦੀ ਚਰਚਾ ਹਰ ਪਾਸੇ ਹੈ। ਆਮ ਲੋਕਾਂ ਤੋਂ ਲੈ ਕੇ ਖਾਸ ਲੋਕਾਂ ਤੱਕ ਹਰ ਇੱਕ ਬੰਦੇ ਦਾ ਲਗਭਗ ਇਸ ਤੇ ਪ੍ਰਤੀਕਰਮ ਹੈ। ਆਪਾਂ ਇਸ ਵਿਸ਼ੇ ਤੇ ਅੱਜ ਨਾ ਕਈ ਗੱਲਾਂ ਕਰਨੀਆਂ ਨੇ, ਥੋੜ੍ਹਾ ਜਿਹਾ ਟੋਟਿਆਂ ਦੇ ਵਿੱਚ, ਭਾਗਾਂ ਦੇ ਵਿੱਚ ਆਪਾਂ ਦੋ ਤਿੰਨ ਗੱਲਾਂ ਕਰਾਂਗੇ, ਪਰ ਇਸ ਦੇ ਨਾਲ ਜੁੜੀ ਹੋਈ ਗੱਲ ਪਹਿਲਾਂ ਪੰਜਾਬ ਤੋਂ ਕਰ ਲਈਏ। ਮਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਵੀ ਸੁਰੱਖਿਆ ਦਾ ਭਾਈ ਧਿਆਨ ਰੱਖਣਾ, ਖਾਸ ਕਰਕੇ ਜਿਹੜੇ ਸਰਹੱਦੀ ਜ਼ਿਲ੍ਹੇ ਨੇ, 7 ਜ਼ਿਲ੍ਹੇ, ਉੱਥੇ 5500 ਦੇ ਕਰੀਬ ਕਰੀਬ ਕਹਿੰਦੇ ਅਸੀਂ ਵੀ ਗਾਰਡ ਲਾਉਣੇ ਨੇ, ਹੋਰ ਭਰਤੀ ਕਰਨੇ ਆ। ਤੇ ਉਹਦੇ ਨਾਲ ਚਲੋ ਇਹ ਚੰਗੀ ਗੱਲ ਹੈ ਕਿ ਸੁਰੱਖਿਆ ਵਾਲਾ ਪਾਸਾ ਭਾਈ ਉਹ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ, ਪਰ ਗਾਰਡ ਜਿਹੜੇ ਹੈ ਇਹ ਹੈ ਕਿ ਚੰਗੀ ਪੱਕੀ ਤੌਰ ਤੇ ਭਰਤੀ ਕਰ ਲੈਣ ਤੇ ਉਹ ਚੰਗੀ ਗੱਲ ਹੈ ਉਦੋਂ ਵੀ।
ਜਿਹੜੇ ਮਾਨ ਸਾਹਿਬ ਆ ਨਾ, ਕਿਆ ਹੀ ਬਾਤਾਂ ਨੇ।
ਹੂੰ
ਜਦੋਂ BSF ਦਾ ਅਧਿਕਾਰ ਖੇਤਰ ਵਧਾਇਆ ਗਿਆ ਸੀਗਾ, ਵਿਧਾਨ ਸਭਾ 'ਚੋਂ ਇਹਨਾਂ ਨੇ ਵਾਕਆਊਟ ਕੀਤਾ ਸੀਗਾ।
ਹੂੰ ਜੀ।
ਸਾਨੂੰ ਤੇ ਗੱਲਾਂ ਯਾਦ ਨੇ, ਇਹ ਭੁੱਲ ਜਾਂਦੇ ਆ ਗਜਨੀ ਫਿਲਮ ਦੇ ਅਮੀਰ ਖਾਨ ਵਾਂਗੂ।
ਹੂੰ
ਸਰ ਫਿਰ ਉਸ ਤੋਂ ਬਾਅਦ ਉਹਨਾਂ ਹੀ BSF ਅਧਿਕਾਰੀਆਂ ਦੇ ਨਾਲ ਜਾ ਕੇ ਸੋਫਾ ਸ਼ੇਅਰ ਕੀਤਾ
ਜੀ,
ਜਿਨ੍ਹਾਂ ਦੇ ਅਧਿਕਾਰ ਖੇਤਰ ਵਧਣ ਤੇ ਵਿਰੋਧਤਾ ਕੀਤੀ ਸੀ।
ਹੂੰ
ਨੰਬਰ 1, ਅਸੀਂ ਉਸ ਵੇਲੇ ਵੀ ਸਵਾਲ ਕੀਤੇ ਸਨ ਕਿ ਭਈ ਠੀਕ ਹੈ, ਚਲੋ ਜੋ ਫੈਸਲਾ ਹੋ ਗਿਆ ਸੋ ਹੋ ਗਿਆ, ਪਰੰਤੂ ਜਦੋਂ BSF ਦਾ ਅਧਿਕਾਰ ਖੇਤਰ ਵਧਾਓਗੇ, ਇੱਕ ਛੋਟੀ ਜਿਹੀ ਮਿਸਾਲ ਦਿੰਦਾ, ਤੁਹਾਡੇ ਪਿੰਡ ਨੂੰ ਥਾਣਾ ਕਿਹੜਾ ਲੱਗਦਾ?
ਹੂੰ ਜੀ। ਸਾਨੂੰ ਕਿੱਲਿਆਂ ਵਾਲੀ ਜੀ।
ਲੰਬੀ ਜਾਂ ਕਿੱਲਿਆਂ ਵਾਲੀ, ਦੋ ਨੇ।
ਹੂੰ
ਮੰਨ ਲਓ ਲੰਬੀ ਚ ਪੈਂਦੇ ਆ 25 ਪਿੰਡ,
ਹੂੰ
ਕਿੱਲਿਆਂ ਵਾਲੀ ਚ ਪੈਂਦੇ ਆ 75 ਪਿੰਡ, ਤੇ ਨਫਰੀ ਦੋਵਾਂ ਦੀ 30 30 ਆ,
ਹੂੰ
ਫਿਰ ਜ਼ਰੂਰਤ ਕਿੱਥੇ ਹੋਏਗੀ? ਜ਼ਰੂਰਤ ਜ਼ਿਆਦਾ ਪੈ ਗਈ ਜਿਹਨੂੰ 75 ਪਿੰਡ ਲੱਗਦੇ ਆ।
ਪਿੰਡ ਲੱਗਦੇ, ਬਿਲਕੁਲ ਇੱਕ ਆਮ ਜਿਹੀ ਗੱਲ, ਬਿਲਕੁਲ।
ਸਿੰਪਲ ਹੋ ਕਿ BSF ਦਾ ਜਿਹੜਾ ਅਧਿਕਾਰ ਖੇਤਰ ਵਧਾਓਗੇ, ਵਧੇ ਹੋਏ ਅਧਿਕਾਰ ਖੇਤਰ 'ਚ ਉਹਨਾਂ ਦੀ ਨਫਰੀ ਵੀ ਤੇ ਵਧਣੀ ਚਾਹੀਦੀ ਹੈ ਨਾ, ਪੈਟਰੋਲਿੰਗ ਵਗੈਰਾ ਜੋ ਵੀ ਹੈ, ਕਿ ਉਹ ਤੁਹਾਨੂੰ ਵਧਾਉਣੀ ਪਵੇਗੀ।
ਹੂੰ ਜੀ। ਹੂੰ ਜੀ।
ਹੁਣ ਉਹਨਾਂ ਨੇ ਵਧਾਈ ਹੈ ਕਿ ਨਹੀਂ ਵਧਾਈ, ਮਾਨ ਸਾਹਿਬ ਉਹਨਾਂ ਵਾਸਤੇ ਹੋਮ ਗਾਰਡਸ ਦੀ ਭਰਤੀ ਕਰਨ ਜਾ ਰਹੇ ਆ।
ਹੂੰ
ਕਿ ਯਾਰ ਪਹਿਲਾਂ ਤੁਹਾਨੂੰ ਯਾਦ ਹੋਣਾ, ਮੈਂ ਇਹਨਾਂ ਦੇ ਫੌਜ ਵਾਲੇ ਬਿਆਨ ਤੇ ਇਹਨਾਂ ਨੂੰ ਫੜਿਆ ਸੀਗਾ ਕਿ ਤੁਸੀਂ ਬਿਲਕੁਲ ਝੂਠ ਬੋਲ ਗਏ ਹੋ, ਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਮਜ਼ੱਮਤ ਕੀਤੀ ਕੁਝ ਵਿਰੋਧੀ ਧਿਰ ਦੇ ਨੇਤਾਵਾਂ ਨੇ ਵੀ ਕਿ ਪੱਕੀ ਤੇ ਭਰਤੀ ਬੰਦ ਕਰ ਦਿੱਤੀ ਹੈ ਫੌਜ ਨੇ।
ਬਿਲਕੁਲ ਬਿਲਕੁਲ। ਹੂੰ ਜੀ ਹੂੰ
ਲਿਹਾਜ਼ਾ ਅੱਜ ਵੀ ਤੁਸੀਂ ਉਹੀ ਖੇਡ 'ਚ ਉਲਝ ਗਏ।
ਕਿ ਬਈ ਜੇ ਤੁਸੀਂ ਮਤਲਬ ਕਿ ਦੂਸਰੀ ਕਤਾਰ 'ਚ ਉਹਨਾਂ ਦੇ ਅਧਿਕਾਰ ਖੇਤਰ 'ਚ ਇੱਕ ਸਿਕਿਉਰਿਟੀ ਦੀ ਲੇਅਰ ਬਣਾਉਣੀ ਆ ਤੇ ਫਿਰ ਹੋਮ ਗਾਰਡਸ ਹੀ ਕਿਉਂ?
ਹੂੰ ਜੀ,
ਇਹ ਜਿਹੜੇ ਹੋਮ ਗਾਰਡਸ ਭਰਤੀ ਕਰਨੀ, ਇਹਨਾਂ ਨੂੰ ਪੱਕਾ ਪੰਜਾਬ ਪੁਲਿਸ ਦਾ ਨੰਬਰ ਦੇ ਦਿਓ,
ਬੇਸ਼ੱਕ, ਬਿਲਕੁਲ।
ਫਿਰ ਕੁਝ ਨਾ ਕੁਝ ਤੇ ਖੱਟ ਲਓ।
ਜਿਹੜਾ ਹਿੱਕ ਡਾਹ ਕੇ ਖੜਾ ਹੋਊਗਾ, ਘੱਟੋ ਘੱਟ ਸਿਕਿਉਰਿਟੀ ਉਹਦੇ ਕੋਲ ਵੀ ਤਾਂ ਹੋਏਗੀ।
ਸਰ ਹੋਮ ਗਾਰਡਸ ਕੋਈ ਠੀਕ ਹੈ, ਹੋਮ ਗਾਰਡਸ ਵੀ ਬੰਦੇ ਨੇ।
ਜੀ।
ਥਾਣਿਆਂ ਦੇ ਵਿੱਚ ਹੋਮ ਗਾਰਡਸ ਦੀ ਸਖਤ ਡਿਊਟੀ ਹੁੰਦੀ ਆ, ਫੀਲਡ 'ਚ ਉਹਨਾਂ ਦੀ ਸਖਤ ਡਿਊਟੀ ਹੁੰਦੀ ਆ, ਠੀਕ ਹੈ ਜੀ।
ਹੂੰ ਜੀ।
ਉਹਨਾਂ ਦਾ ਜਿਹੜਾ ਵੇਤਨ ਹੁੰਦਾ ਹੈ ਮੁਕਾਬਲਤਨ ਇੱਕ ਪੱਕੇ ਸਿਪਾਹੀ ਦੇ, ਰੈਗੂਲਰ ਸਿਪਾਹੀ ਦੇ, ਆ ਹੁਣ ਵਧਿਆ, ਪਹਿਲਾਂ ਤੇ ਹੁੰਦੇ ਹੀ ਕੁਝ ਕੁ ਹਜ਼ਾਰ ਸੀ, ਸ਼ਾਇਦ 10-12 ਹਜ਼ਾਰ।
ਜੀ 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 ਜੀ, ਬਹੁਤ ਥੋੜਾ ਸੀ।
ਅੱਜ ਵੀ ਮੁਕਾਬਲਤਨ ਜੇ ਪੱਕਾ ਸਿਪਾਹੀ ਭਰਤੀ ਕਰੋਗੇ ਤੇ ਉਹ ਤਾਂ ਲਊਗਾ 65 ਤੋਂ 75 ਹਜ਼ਾਰ ਕੱਟ ਕਟਾ ਕੇ, ਤੇ ਹੋਮਗਾਰਡ ਤੁਹਾਡਾ ਉਹ ਜਵਾਨ ਜਿਹੜਾ ਉਹਨੂੰ 25-30 ਚ ਤੁਸੀਂ ਉੱਥੇ ਖਿਲਾਰ ਦਿਓਗੇ।
ਹੂੰ ਜੀ, ਬਸ ਇੱਥੇ ਜੀ। ਜੀ।
ਮਤਲਬ ਕਿ ਦੇਖੋ, ਗੱਲਾਂ ਕਈ ਹੁੰਦੀਆਂ ਨੇ ਕਿ ਜੇ ਇਹੋ ਜਿਹੇ ਮੌਕੇ ਤੇ ਕੁਝ ਕਰਨ ਲੱਗੇ ਹੋ ਤਾਂ ਘੱਟੋ ਘੱਟ ਕੋਈ ਸਥਾਈ ਰੁਜ਼ਗਾਰ ਤੇ ਦਿਓ ਨਾ, ਕਿਉਂਕਿ ਹੋਮਗਾਰਡ ਦੇ ਜਵਾਨ ਦੀ ਕਿ 99 ਦਿਨ ਬਾਅਦ ਬ੍ਰੇਕ ਪੈ ਜਾਂਦੀ ਹੈ ਆਟੋਮੈਟਿਕਲੀ, ਰੈਗੂਲਰ ਤੇ ਹੁੰਦਾ ਹੀ ਨਹੀਂ ਸਾਰੀ ਜ਼ਿੰਦਗੀ,
ਹੂੰ ਜੀ। ਹੁੰਦਾ ਹੀ ਨਹੀਂ, ਬਿਲਕੁਲ, ਇੱਕ ਤਰੀਕਾ ਹੀ ਇਹੋ ਜਿਹਾ ਬਣਾਇਆ ਹੋਇਆ, ਕਹਿੰਦਾ ਸਬਜੈਕਟ ਹੀ ਇਹੋ ਜਿਹੀ।
ਆਟੋਮੈਟਿਕਲੀ ਉਹ ਤਰੀਕਾ ਹੋਇਆ।
ਜੀ।
ਹਾਂ ਬਿਲਕੁਲ, ਤੁਸੀਂ ਬਿਹਤਰ ਸਮਝ ਸਕਦੇ ਹੋ।
ਹੂੰ
ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਬਾਈ ਉਹ ਆਂਹਦੇ ਹੁੰਦੇ ਮੰਗ ਵੀ ਮੰਗੀ ਤੇ ਰਹੀ ਵੀ ਨੰਗੀ, ਕਿ ਘੱਟੋ ਘੱਟ ਕੋਈ ਯਾਰ ਸਥਾਈ ਰੁਜ਼ਗਾਰ, ਕੋਈ ਪੱਕਾ ਰੁਜ਼ਗਾਰ ਤੇ ਕੋਈ ਪੱਕਾ ਮੋਟਾ ਵੇਤਨ ਦਿਓ।
ਹੂੰ
ਖਾਂ ਇਹ ਹੋਮ ਗਾਰਡਸ ਦੇ ਜਵਾਨ ਜੋ ਕਰਨੇ ਆ ਤੇ ਇਹਨਾਂ ਨੂੰ ਪੰਜਾਬ ਪੁਲਿਸ ਦੇ ਜਵਾਨ ਬਣਾ ਕੇ ਉੱਥੇ ਤਾਇਨਾਤ ਕਰ ਦਿਓ।
ਜੀ ਜੀ, ਬਿਲਕੁਲ।
ਰਹਿਣਾ ਤਾਂ ਉੱਥੇ ਕਹਿ ਲਓ ਕਿ ਸਰਹੱਦ ਤੇ ਹੀ ਆ ਨਾ,
ਹੂੰ
ਸੰਗੀਨਾਂ ਦੇ ਪਰਛਾਵੇਂ ਹੇਠ ਹੀ ਜ਼ਿੰਦਗੀ ਬਿਤਾਉਣੀ ਆ ਨਾ, ਤਾਂ ਫਿਰ ਇਹਨਾਂ ਦਾ ਸ਼ੋਸ਼ਣ ਕਿਉਂ ਸਾਹਿਬ, ਦਾ ਸ਼ੋਸ਼ਣ ਕਿਉਂ?
ਜੀ, ਬਿਲਕੁਲ ਬਿਲਕੁਲ। ਜੀ।
ਹੋਮ ਗਾਰਡਸ ਤੇ ਰਿਟਾਇਰ ਹੋਮ ਗਾਰਡਸ ਉਹ ਵੀ ਧਰਨਿਆਂ ਤੇ ਬਹਿੰਦੇ ਆ ਸਰ।
ਤੁਸੀਂ ਮੋਢੀ ਉੱਦਾਂ ਬੰਨ ਰਹੇ ਹੋ ਗੱਲ ਦਾ ਨਾ।
ਉਹੀ ਹੈ ਨਾ ਜੀ, ਥਾਣਿਆਂ ਦੇ ਵਿੱਚ ਵੀ, ਮਾਫ ਕਰਨਾ ਇਹਦੇ 'ਚ ਮੈਨੂੰ ਗੱਲ ਕਰਨੀ ਪਵੇਗੀ ਸਰ, ਜ਼ਿਆਦਾਤਰ ਹਾਲਾਂਕਿ ਮੇਰੇ ਨੋਨ ਵੀ ਹੈਗੇ ਕੁਝ, ਮਤਲਬ ਕਿ ਜੱਟ ਭਾਈਚਾਰੇ 'ਚੋਂ ਵੀ ਹੈਗੇ ਨੇ, ਤੇ ਥਾਣਿਆਂ 'ਚ ਹੋਮਗਾਰਡ ਦੇ ਜਵਾਨਾਂ ਦੇ ਨਾਲ ਜਿਹੜਾ ਇਹ ਵਤੀਰਾ ਅਖਤਿਆਰ ਕੀਤਾ ਜਾਂਦਾ ਹੈ, ਹੁਣ ਤੇ ਸ਼ਾਇਦ ਸੁਧਾਰ ਆ ਗਿਆ ਹੋਵੇਗਾ, ਜਿਸ ਤਰ੍ਹਾਂ ਵੱਡੇ ਅਧਿਕਾਰੀ ਆਵਾਜ਼ ਮਾਰਦੇ ਆ, ਮਾਫ ਕਰਨਾ ਮੈਂ ਮਾਈਕ ਤੇ ਹੁਣ ਆਵਾਜ਼ ਨਹੀਂ ਮਾਰ ਸਕਦਾ, ਤੇ ਇਹ ਸਭ ਜਵਾਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਵਤੀਰਾ ਅਖਤਿਆਰ ਕੀਤਾ ਜਾਂਦਾ ਹੈ।
ਹੂੰ ਜੀ। ਹੂੰ ਹੂੰ ਜੀ।
ਇੱਕ ਤੇ ਉਹ ਵਤੀਰਾ ਬਦਲਣ ਦੀ ਜ਼ਰੂਰਤ ਹੈ, ਵੇਤਨ ਬਦਲਣ ਦੀ ਜ਼ਰੂਰਤ ਹੈ, ਤੇ ਦੂਜੀ ਗੱਲ ਹੈ ਕਿ ਚਲੋ ਠੀਕ ਹੈ ਜਿਹੜੀ ਭਰਤੀ ਹੋ ਗਈ ਹੋ ਗਈ, ਹੁਣ ਤੇ ਤੁਸੀਂ ਪੰਜਾਬ ਪੁਲਿਸ ਦੀ ਭਰਤੀ ਖੋਲੋ, ਕਿਉਂਕਿ ਉਧਰੋਂ ਫੌਜ ਦੀ ਭਰਤੀ ਬੰਦ ਹੋ ਗਈ ਹੈ।
ਹੂੰ ਜੀ।
ਤੁਸੀਂ ਸਾਲ ਚ ਉਹੀ 2-2.5 ਸਾਲ, ਸਰ ਤੁਸੀਂ ਤੇ ਮੇਰੇ ਖਿਆਲ ਦੇ ਨਾਲ ਪਿਛਲੇ ਦਿਨ ਦੇਖਿਆ ਹੋਣਾ ਐਸਆਈ ਦੀ ਡਾਇਰੈਕਟ ਭਰਤੀ ਇਹਨਾਂ ਨੇ ਬੰਦ ਕਰਤੀ ਹੈ,
ਬਿਲਕੁਲ, ਇਹ ਦੂਸਰੀ ਤੀਸਰੀ ਵਾਰੀ ਤੇ ਤੁਸੀਂ ਜ਼ਿਕਰ ਕਰਤਾ ਇੱਥੇ ਮੈਨੂੰ ਲੱਗਦਾ।
ਉਹ ਭਰਤੀ ਤੁਸੀਂ ਬੰਦ ਕਰ ਦਿੱਤੀ ਹੈ। ਸੋ ਮੈਂ ਇਸ ਗੱਲ ਦੇ ਨਾਲ ਥੋੜਾ ਜਿਹਾ ਕਹਿ ਲਓ ਕਿ ਡਿਸਅਪਾਇੰਟਡ ਆ, ਦੁਖੀ ਆ ਕਿ ਭਾਈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ।
ਤੁਸੀਂ ਘੱਟੋ ਘੱਟ ਜੇ ਉੱਥੇ ਕਤਾਰ ਬਣਾਉਣੀ ਆ ਆਪਦੀ ਸੁਰੱਖਿਆ ਦੀ, ਤਾਂ ਫਿਰ ਸਾਡੇ ਉੱਥੇ ਪੰਜਾਬ ਪੁਲਿਸ ਦੇ ਜਵਾਨ ਕਿਉਂ ਨਹੀਂ?
ਹੂੰ ਜੀ।
ਉਹਨਾਂ ਨੂੰ ਅੱਛੀ ਟ੍ਰੇਨਿੰਗ ਦਿਓ, ਮੁੰਡੇ ਭਰਤੀ ਕਰੋ, ਕੁੜੀਆਂ ਭਰਤੀ ਕਰੋ, ਉਹਨਾਂ ਨੂੰ ਲਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ। ਲਾਓ, ਬਿਲਕੁਲ। ਜੀ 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 ਬਿਲਕੁਲ।
ਤੁਸੀਂ ਹੋਮਗਾਰਡ ਦੇ ਨਾਮ ਤੇ ਉਹਨਾਂ ਦਾ ਸ਼ੋਸ਼ਣ ਕਰੋਗੇ, ਉਹਨਾਂ ਨੂੰ 25-30 ਹਜ਼ਾਰ ਦੇ ਕੇ ਬਿਲਕੁਲ ਤੁਸੀਂ ਕਹਿ ਲਓ ਕਿ ਉਹਨਾਂ ਦੀ ਸਖਤ ਡਿਊਟੀ ਤੇ ਮੌਤ ਦੇ ਮੂੰਹ 'ਚ ਪਾਓਗੇ ਉਹਨਾਂ ਨੂੰ।
ਮੌਤ ਦੇ ਮੂੰਹ 'ਚ ਘਲਾਉਣ ਵਾਲੀ ਗੱਲ ਹੈ, ਬਿਲਕੁਲ। ਜੀ ਜੀ ਬਿਲਕੁਲ ਜੀ ਬਿਲਕੁਲ। ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਗਾਰਡ ਵੀ ਕਹਿੰਦੇ ਦਿੱਲੀ ਵਾਲੇ ਭਰਤੀ ਕਰਨਗੇ। ਭਾਈ ਇਹ ਦਿੱਲੀ ਵਾਲਿਆਂ ਦਾ ਕਾਫੀ ਆਪਾਂ ਜ਼ਿਕਰ ਕਰਨਾ ਹੈ ਅੱਜ, ਇਕੱਲੀ ਭਰਤੀ ਨਹੀਂ ਕਰਦੇ ਤੇ ਬੜਾ ਕੁਝ ਕਰਦੇ ਨੇ। ਇੱਕ ਮਿੰਟ ਜੀ, ਇੱਕ ਮੈਂ ਕਮੈਂਟ ਪੜ੍ਹ ਲਵਾਂ, ਹਰਪਾਲ ਸ਼ਰਮਾ ਜੀ ਦਾ ਹੈ। ਕਹਿੰਦੇ ਕਿ ਜੇਕਰ ਭਾਰਤ ਸਰਕਾਰ ਪਾਣੀ ਰੋਕਦੀ ਹੈ ਤਾਂ ਕੀ ਸਰਕਾਰ ਕੋਲ ਰੋਕੇ ਹੋਏ ਪਾਣੀ ਨੂੰ ਸੰਭਾਲਣ ਦਾ ਉਚਿਤ ਪ੍ਰਬੰਧ ਹੈ, ਜਾਂ ਫਿਰ ਮੋਦੀ ਹੋਰੀਂ ਕਹਿੰਦੇ ਪਾਣੀ 'ਚ ਵੀ ਡਾਂਗਾਂ ਹੀ ਮਾਰੀ ਜਾਂਦੇ ਨੇ? ਪਾਣੀ ਰੋਕਣ ਨਾਲੋਂ ਵਧੇਰੇ ਜ਼ਰੂਰੀ ਹੈ ਰੋਕੇ ਹੋਏ ਪਾਣੀ ਦਾ ਪ੍ਰਬੰਧ ਕਰਨਾ।
ਦੇਖੋ, ਭੂਗੋਲਿਕ ਤੌਰ ਤੇ ਦੇਖੋਗੇ ਤਾਂ ਬਹੁਤ ਔਖਾ ਹੈ।
ਹੂੰ।
ਕਸ਼ਮੀਰ ਵਰਗੀ ਸਟੇਟ ਦੇ ਵਿੱਚ ਤੁਸੀਂ ਉਹ ਜਿਹੜਾ ਪਾਣੀ ਇੰਨਾ ਰੋਕੋਗੇ,
ਜੀ।
ਇੱਕ ਤੇ ਇਹ ਆ ਕਿ ਇੰਟਰਨੈਸ਼ਨਲ ਜਿਹੜਾ ਸਮਝੌਤਾ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ ਕਿ ਇਹ ਵਰਲਡ ਬੈਂਕ ਦੀ ਵਿਚੋਲਗੀ ਦੇ ਨਾਲ ਨੇਪਰੇ ਚੜਿਆ ਹੋਇਆ।
ਹੂੰ।
ਇੰਟਰਨੈਸ਼ਨਲ ਟ੍ਰੀਟੀਆਂ ਇਸ ਤਰ੍ਹਾਂ ਖਤਮ ਨਹੀਂ ਹੁੰਦੀਆਂ।
ਜੀ।
ਹਾਂ, ਇਹ ਆ ਕਿ ਦਬਾਅ ਦੀ ਜਿਹੜੀ ਰਣਨੀਤੀ ਹੁੰਦੀ ਹੈ, ਕਦੀ ਕਈ ਵਾਰ ਉਹ ਤੁਹਾਨੂੰ ਫਲਦੀ ਆ। ਮਸਲਨ ਬਹੁਤ ਲੰਬੇ ਸਮੇਂ ਤੋਂ ਇੱਕ ਰੇੜਕਾ ਹੈ ਕਿ ਇੰਡੀਆ ਚਾਹੁੰਦਾ ਹੈ ਕਿ ਉੱਥੇ ਡੈਮ ਬਣਾ ਕੇ ਬਿਜਲੀ ਪੈਦਾ ਕਰੇ।
ਹੂੰ।
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਤੇ ਕਿਤੇ ਸਹਿਮਤੀ ਬਣ ਜਾਵੇ, ਹੋ ਸਕਦਾ ਹੈ ਵੀ।
ਜੀ। ਹੂੰ।
ਆ ਪਿੱਛੇ ਜੇ ਬਹੁਤ ਇਹਨਾਂ ਦਾ ਰੇੜਕਾ ਜਿਹੜਾ ਨਾ ਇੰਟਰਨੈਸ਼ਨਲੀ ਮੰਚਾਂ ਤੱਕ ਵੀ ਗਿਆ ਸੀਗਾ, ਖਾਸ ਤੌਰ ਤੇ ਦੋ ਪਰਿਯੋਜਨਾਵਾਂ ਨੂੰ ਲੈ ਕੇ, ਦੋ ਜਿਹੜੀਆਂ ਸਕੀਮਾਂ ਚੱਲ ਰਹੀਆਂ।
ਜੀ।
ਪਰ ਇਹ ਪਾਣੀ ਤੁਸੀਂ ਡਾਫ ਲਾ ਕੇ ਰੋਕ ਲਓਗੇ ਤਾਂ ਉਹਦੇ ਵਾਸਤੇ ਸਰ ਅੱਜ ਜੇ ਆਪਾਂ ਐਕਸਪਰਟ ਦੀ ਮੰਨੀਏ ਤਾਂ ਤੁਹਾਨੂੰ ਬਹੁਤ ਵੱਡੇ ਡੈਮ ਬਣਾਉਣ ਦੀ ਖੜੇ ਪੈਰ ਜ਼ਰੂਰਤ ਪਵੇਗੀ, ਨਹੀਂ ਤਾਂ ਕਸ਼ਮੀਰ ਡੁੱਬ ਜਾਏਗਾ।
ਜ਼ਰੂਰਤ ਪਏਗੀ। ਜੀ।
ਤੇ ਪੰਜਾਬ 'ਚ ਆਪਾਂ ਕਿਹਾ ਸੀਗਾ ਕਿ 10,000 ਕਿਊਸਿਕ ਪਾਣੀ ਲਿਆਉਣ ਵਾਸਤੇ ਇੱਕ ਨਹਿਰੀ ਯੋਜਨਾ ਸੀ, ਤਾਂ ਉਹ ਨਹਿਰੀ ਯੋਜਨਾ ਬਹੁਤ ਵੱਡੀ ਬਣ ਜਾਂਦੀ ਹੈ।
ਜੀ।
ਸੋ ਇਸ ਵਾਸਤੇ ਇਹ ਗੱਲਾਂ।
ਬਿਲਕੁਲ, ਉਹ ਕਿੰਨੀ ਕੁ ਤੁਹਾਡੇ ਕੋਲ ਹੈ? ਬਿਲਕੁਲ।